ਥਾਣਾ ਕਿਹੜਾ ਪੈਂਦਾ ਥਾਣਾ?
Hello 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 hello. ਚਲਾਨ ਕੀਤੇ ਅੱਜ ਦੇ, ਕਿੰਨੇ ਬੌਂਡ ਕੀਤੇ?
ਹਾਂਜੀ, ਉੱਚ ਅਫਸਰਾਂ ਦੇ ਹੁਕਮਾਂ ਦੇ ਅਨੁਸਾਰ ਲਗਾਤਾਰ ਇੱਥੇ ਨਾਕਾਬੰਦੀ ਵੱਖ-ਵੱਖ ਥਾਵਾਂ ਤੇ ਸ਼ਿਫਟਿੰਗ ਨਾਕਾਬੰਦੀ ਕਰਕੇ ਮੋਟਰ ਵਹੀਕਲ ਐਕਟ ਦੇ ਤਹਿਤ ਚਲਾਨ ਕੱਟੇ ਜਾ ਰਹੇ ਆ। ਉਹ ਵਹੀਕਲ ਜਿਹੜੇ ਕਿ ਬਿਲਕੁਲ ਕਾਗਜ਼ ਪੱਤਰ ਜਿਨ੍ਹਾਂ ਦੇ ਕੋਲ ਨਹੀਂ ਸੀਗੇ, ਉਹ ਬਾਉਂਡ ਕੀਤੇ ਜਾ ਰਹੇ ਆ। ਜਿਨ੍ਹਾਂ ਦੇ ਕਾਗਜ਼ ਪੱਤਰ ਤਾਂ ਹੈ ਸੀ ਲੇਕਿਨ ਉਹ ਪੂਰੇ ਨਹੀਂ ਸੀਗੇ, ਵਿੱਚ ਕੋਈ ਨਾ ਕੋਈ ਉਹਨਾਂ ਦੇ ਕਮੀ ਪੇਸ਼ੀ ਸੀ, ਜਿਹੜੇ ਕਿ ਮੋਟਰ ਵਹੀਕਲ ਐਕਟ ਦੇ ਤਹਿਤ ਜੋ ਵੀ ਉਹਦਾ ਜੁਰਮ ਬਣਦਾ ਸੀ, ਉਹਦੇ ਤਹਿਤ ਉਹਨਾਂ ਦੇ ਚਲਾਨ ਕੱਟੇ ਜਾ ਰਹੇ ਆ। ਅੱਜ ਅਸੀਂ ਸਵੇਰ 8 ਵਜੇ ਤੋਂ ਨਾਕਾ ਸ਼ਿਫਟਿੰਗ ਲਾਇਆ ਹੋਇਆ ਹੈ। ਇਸ ਤੋਂ ਪਹਿਲਾਂ ਅਸੀਂ ਦੋ ਥਾਵਾਂ ਤੇ ਲੁਧਿਆਣਾ ਪੁਲ ਨੀਚੇ ਔਰ ਜਿਹੜਾ ਹੈਗਾ ਫਿਲੌਰ ਪੁਲ ਨੀਚੇ, ਉੱਥੇ ਨਾਕਾ ਲਾਇਆ ਸੀ। ਹੁਣ ਅਸੀਂ ਰੇਲਵੇ ਫਾਟਕ ਨੇੜੇ ਫਿਲੌਰ ਨਾਕਾ ਲਾਇਆ ਜੀ।
ਕਿੰਨੇ ਬੌਂਡ ਕਿੰਨੇ ਕੀਤੇ ਹੁਣ ਤੱਕ?
ਅਸੀਂ ਤਕਰੀਬਨ ਹੁਣ ਤੱਕ ਅਸੀਂ 11 ਮੋਟਰਸਾਈਕਲ ਜਿਹੜੇ ਬਾਉਂਡ ਕਰ ਚੁੱਕੇ ਹਾਂ।
ਓਕੇ।
ਤਾਂ 25 ਦੇ ਕਰੀਬ ਅਸੀਂ ਜਿਹੜੇ ਚਲਾਨ ਆ ਉਹ ਕੱਟੇ ਨੇ, ਜਿਨ੍ਹਾਂ ਦੇ ਵਿੱਚ ਜਿਹੜੇ ਮੋਟਰ ਵਹੀਕਲ ਐਕਟ ਦੇ ਤਹਿਤ ਜੋ ਵੀ ਉਹਨਾਂ ਦੇ ਖਾਮੀਆਂ ਪਾਈਆਂ ਗਈਆਂ ਸੀ, ਉਹਦੇ ਮੁਤਾਬਕ ਉਹ ਜੋ ਜੁਰਮ ਬਣਦਾ ਸੀ ਉਹਦੇ ਮੁਤਾਬਕ ਕੱਟੇ ਗਏ।
ਜਿਹੜੇ ਮਨਚਲੀ ਨੌਜਵਾਨ ਨੇ ਉਹਨਾਂ ਬਾਰੇ ਕੀ?
ਜੋ ਵੀ ਮਨਚਲੇ ਨੌਜਵਾਨ ਇੱਥੇ ਅਵਾਰਾਗਰਦੀ 'ਚ ਇੱਧਰ ਉੱਧਰ ਮੋਟਰਸਾਈਕਲ, ਬਾਈਕ ਵਗੈਰਾ ਭਜਾਈ ਫਿਰਦੇ ਆ, ਉਹਨਾਂ ਨੂੰ ਅਸੀਂ ਤੇ ਇਹੋ ਹੀ ਤਾੜਨਾ ਵੀ ਆ ਔਰ ਸਾਡੇ ਵੱਲੋਂ ਅਪੀਲ ਵੀ ਹੈ ਵੀ ਇਹੋ ਜਿਹੇ ਕੰਮ ਨੂੰ ਛੱਡ ਦੇਣ, ਆਪਣੇ ਅਸਲੀ ਕੰਮਾਂ ਵਾਲੇ ਮਿਹਨਤ ਮਜ਼ਦੂਰੀ ਜਿੱਦਾਂ ਵੀ ਆਪਣੇ ਅਸਲੀ ਕੰਮ ਜਿਹੜੇ ਹੈਗੇ ਆ ਉਹਨਾਂ ਵੱਲ ਧਿਆਨ ਦੇਣ। ਆ ਜਿਹੜੇ ਅਵਾਰਾਗਰਦੀ ਦੇ ਵਿੱਚ ਅਸੀਂ ਜਿਹੜਾ ਵੀ ਬੰਦਾ ਇਸ ਤਰ੍ਹਾਂ ਦਾ ਦੂਰੋਂ ਸਾਨੂੰ ਪਤਾ ਲੱਗ ਜਾਂਦਾ, ਉਹਨੂੰ ਸਪੈਸ਼ਲ ਰੋਕ ਕੇ ਉਹਦੀ ਚੈਕਿੰਗ ਵੀ ਕੀਤੀ ਜਾਂਦੀ ਹੈ ਔਰ ਜਿਹੜਾ ਵੀ ਉਹਦੇ ਕੋਲ ਕਾਗਜ਼ ਪੱਤਰ ਘੱਟ ਹੁੰਦਾ, ਉਹਦੇ ਮੁਤਾਬਕ ਉਹ 'ਤੇ ਬਣਦੀ ਜਿਹੜੀ ਆ ਮੋਟਰ ਵਹੀਕਲ ਤਹਿਤ ਕਾਰਵਾਈ ਕੀਤੀ ਜਾਂਦੀ ਹੈ।